Government Senior Secondary School Hasanpur, district Ludhiana ਤੋਂ ਆਈ ਹਾਂ ਅਤੇ ਸਾਡੇ ਡਿਸਟ੍ਰਿਕਟ ਦੇ 16 ਬੱਚੇ ਆਏ ਅੱਜ ਅਤੇ ਬੱਚਿਆਂ ਨੂੰ ਅੱਜ ਪ੍ਰਾਈਜ਼ ਮਿਲਿਆ। ਸਰ ਨੇ, ਗਵਰਨਰ ਸਰ ਨੇ ਇਹਨਾਂ ਨੂੰ ਸਨਮਾਨਿਤ ਕੀਤਾ। ਬੱਚਿਆਂ ਨੂੰ ਕੈਸ਼ ਪ੍ਰਾਈਜ਼ ਮਿਲਿਆ ਅਤੇ ਸਰਟੀਫਿਕੇਟ ਮਿਲਿਆ ਅਤੇ ਅੱਠਵੀਂ ਦੇ ਵਿੱਚੋਂ ਜਿਹੜੇ ਮੈਰਿਟ 'ਚ ਆਇਆ ਬੱਚੇ, ਉਹਨਾਂ ਨੂੰ 5000 ਰੁਪਇਆ ਦਾ ਚੈੱਕ ਮਿਲਿਆ ਅਤੇ ਜਿਹੜੇ 10ਵੀਂ ਦੇ ਵਿੱਚ ਕਲਾਸ 'ਚੋਂ ਮੈਰਿਟ ਦੇ ਵਿੱਚ ਆਇਆ ਬੱਚੇ, ਉਹਨਾਂ ਨੂੰ 10,000 ਰੁਪਏ ਦਾ ਚੈੱਕ ਮਿਲਿਆ ਵਿਦ ਸਰਟੀਫਿਕੇਟ, ਸਰ ਦੇ ਸਾਈਨ ਕੀਤੇ ਹੋਏ ਨੇ ਗਵਰਨਰ ਸਰ ਦੇ। ਅਤੇ ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ। ਅਤੇ ਬੱਚੇ ਸਾਡੇ ਜਿਹੜੇ ਗੌਰਮੈਂਟ ਸਕੂਲ ਦੇ ਬੱਚੇ ਆ, ਬਹੁਤ ਵਧੀਆ ਉਹਨਾਂ ਦੀ ਪਰਫੋਰਮੈਂਸ ਰਹੀ ਹੈ, ਬਹੁਤ ਵਧੀਆ ਉਹਨਾਂ ਨੇ ਨੰਬਰ ਲਏ ਨੇ। ਬੇਟੀ ਆਈ ਹੈ ਮੇਰੇ ਨਾਲ, ਇਹਦੇ 98.6% ਨੰਬਰ ਆਏ ਅੱਠਵੀਂ 'ਚੋਂ।
ਅੱਜ ਸਾਡੇ ਨਾਲ 16 ਬੱਚੇ ਆਏ ਨੇ ਲੁਧਿਆਣਾ ਜ਼ਿਲ੍ਹੇ ਤੋਂ ਤੇ ਮੇਰੇ ਸਕੂਲ ਦਾ ਬੱਚਾ ਲਵੰਨਿਆ ਜੈਨ, ਉਹ ਵੀ ਨਾਲ ਆਈ ਹੈ। 8ਵੀਂ ਦੇ ਵਿੱਚ ਉਹਨੇ ਪੰਜਾਬ ਦੇ ਵਿੱਚੋਂ 10ਵਾਂ ਰੈਂਕ ਲਿਆ ਸੀਗਾ। ਹਾਂਜੀ ਸਰ, ਹਰ ਸਾਲ ਸਾਡੇ 5% ਬੱਚੇ ਜਿਹੜੇ ਹੈਗੇ ਆ ਮੈਰੀਟੋਰੀਅਸ ਸਕੂਲ ਦੇ ਵਿੱਚ ਜਾਂਦੇ ਹੈਗੇ ਆ। 25% ਮਤਲਬ 5 ਸਟੂਡੈਂਟ ਹਰ ਸਾਲ ਜਾਂਦੇ ਹੈਗੇ ਆ। ਤੇ ਇਸ ਤੋਂ ਪਹਿਲਾਂ 2019 ਦੇ ਵਿੱਚ ਸਾਡੀ ਪਹਿਲਾਂ ਵੀ ਮੈਰਿਟ ਆਈ ਹੋਈ ਆ 10th ਦੇ ਵਿੱਚ, ਉਦੋਂ ਵੀ 98% ਸੀ, ਬੱਚੇ ਦਾ ਰੈਂਕ 10th ਸੀਗਾ। ਹੁਣ ਵੀ 98% ਆ ਤੇ ਬੱਚੇ ਦਾ ਰੈਂਕ 10th ਆ ਤੇ ਆਉਣ ਵਾਲੇ ਟਾਈਮ 'ਚ ਅਸੀਂ ਅੱਗੇ ਉਮੀਦ ਕਰਦੇ ਹਾਂ ਵੀ 10th ਦੇ ਵਿੱਚ ਇਹ ਵਧੀਆ ਪੋਜੀਸ਼ਨ ਲੈ ਕੇ ਜਾਏਗੀ।
ਮੈਂ ਸਰਕਾਰੀ Senior Secondary School Hasanpur, district Ludhiana ਤੋਂ ਆਈ ਹਾਂ। ਮੇਰੇ 600 ਵਿੱਚੋਂ 593 ਮਾਰਕਸ ਆਏ ਸੀ, 98.83% ਅਤੇ ਮੈਨੂੰ 5000 ਰੁਪਏ ਦਾ ਇਨਾਮ ਮਿਲਿਆ, ਗਵਰਨਰ ਸਰ ਦੇ ਸਾਈਨ ਕੀਤਾ ਹੋਇਆ ਸਰਟੀਫਿਕੇਟ ਵੀ ਮਿਲਿਆ। ਮੈਂ ਅੱਗੇ ਫਲਾਇੰਗ ਅਫਸਰ 'ਚ ਜੁਆਇਨ ਹੋਣਾ ਚਾਹੁੰਦੀ ਹਾਂ, ਇਹ ਮੇਰਾ ਸੁਪਨਾ ਅਤੇ ਮੈਂ ਹੋ ਕੇ ਹੋਊਂਗੀ, ਕੋਸ਼ਿਸ਼ ਕਰੂੰਗੀ।
ਪੇਰੈਂਟਸ ਕੀ ਕਰਦੇ ਆ ਤੁਹਾਡੇ?
ਮੇਰੇ ਪੇਰੈਂਟਸ, ਮੇਰੇ ਮੰਮਾ ਹਾਊਸ ਵਾਈਫ ਨੇ ਅਤੇ ਮੇਰੇ ਪਾਪਾ ਦਿਹਾੜੀ ਕਰਦੇ ਆ ਲੇਬਰ ਦੀ।
ਮੈਂ ਨੌਵੀਂ ਜਮਾਤ ਪੜ੍ਹਦੀ ਹਾਂ ਅਤੇ ਮੈਂ ਸ਼੍ਰੀ ਨਿਰਮਲਜੀਤ ਸਿੰਘ ਸੇਖੋਂ ਸਰਕਾਰੀ ਹਾਈ ਸਕੂਲ ਰੁੜਕਾ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਆਈ ਹਾਂ। ਮੈਂ ਨੌਵੀਂ ਕਲਾਸ 'ਚ ਪੜ੍ਹਦੀ ਹਾਂ ਅਤੇ ਮੇਰੀ ਏਟਥ 'ਚ ਮੈਰਿਟ ਆਉਣ ਕਰਕੇ ਮੈਨੂੰ 5000 ਰੁਪਏ ਦਾ ਇਨਾਮ ਮਿਲਿਆ ਵਾ ਅਤੇ ਨਾਲ ਸਰਟੀਫਿਕੇਟ ਮਿਲਿਆ।
Sir, in my 10th class, I have scored 96.92% marks, and I'm really very glad to be here at Raj Bhavan, Punjab. And we have received a certificate of appreciation and a prize money of rupees 10,000 from Honorable Governor of Punjab. And I am really very happy to get this appreciation certificate, and I am really very thankful to Honorable Governor of Punjab for giving us such a great opportunity.
सरकारी हाई स्कूल सीड फार्म कच्चा, फाजिलका डिस्ट्रिक्ट से आए हैं और 10,000 हमें प्राइज़ मिला है। 3000 अप्रोक्सीमेटली आए थे शायद और हमारे साथ दो टीचर्स भी आए थे। I want to be an IAS officer and मेरे पेरेंट्स, फादर फार्मर है। 97.23 percentage।